ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਸਾਡਾ ਅੱਜ ਦਾ ਵਿਸ਼ਾ ਹੈ ਕਿ ਹਰ ਰੋਜ਼ ਗੁਰਦੁਆਰੇ ਜਾ ਕੇ ਮੱਥਾ ਟੇਕਣ ਨਾਲ ਅਤੇ ਪਾਠ ਕਰਨ ਨਾਲ ਕੀ ਹੋਵੇਗਾ। ਸਾਨੂੰ ਹਰ ਰੋਜ਼ ਗੁਰੂ ਮਾਲਕ ਦੀ ਕਿਰਪਾ ਦੇ ਸਦਕਾ ਗੁਰਦੁਆਰੇ ਜਾ ਕੇ ਗੁਰੂ ਦੀ ਹਜ਼ੂਰੀ ਵਿੱਚ ਪਾਠ ਕਰੀਦਾ, ਰੋਜ਼ ਗੁਰਦੁਆਰੇ ਜਾਈਦਾ। ਇੱਕ ਗੁਰੂ ਮਹਾਤਮਾ ਉਹਦੇ ਚੇਲੇ ਦੇ ਮਨ ਵਿੱਚ ਇੱਕ ਦਿਨ ਸਵਾਲ ਖੜਾ ਹੋ ਗਿਆ। ਉਹ ਆਪਣੇ ਗੁਰੂ ਮਹਾਤਮਾ ਨੂੰ ਪੁੱਛਦਾ, ਕਹਿੰਦਾ, ਕਿਰਪਾ ਕਰਕੇ ਮੈਨੂੰ ਦੱਸਿਓ ਜੀ ਕਿ ਰੋਜ਼ ਗੁਰਦੁਆਰੇ ਜਾ ਕੇ ਪਾਠ ਕਰਨ ਦਾ ਜਾਂ ਮੱਥਾ ਟੇਕਣ ਨਾਲ ਕੀ ਲਾਭ ਹੈ? ਐਵੇਂ ਕਿਤੇ ਇਹ ਕਰਮ ਕਾਂਡ ਤਾਂ ਨਹੀਂ? ਕੋਈ ਲਾਭ ਹੈ ਰੋਜ਼ ਗੁਰਦੁਆਰੇ ਜਾ ਕੇ ਪਾਠ ਕਰਨ ਦਾ ਜਾਂ ਮੱਥਾ ਟੇਕਣ ਦਾ? ਕੋਈ ਫਾਇਦਾ ਹੋਏਗਾ ਰੋਜ਼ ਪਾਠ ਕਰਨ ਦਾ? ਉਸ ਮਹਾਤਮਾ ਨੇ ਬੜੀ ਪਿਆਰੀ ਜਿਹੀ ਉਦਾਹਰਨ ਦਿੱਤੀ। ਉਹ ਕਹਿੰਦਾ, ਇੱਕ ਕੰਮ ਕਰ, ਸਾਹਮਣੇ ਇੱਕ ਪੱਥਰ ਪਿਆ ਨਾ? ਉਹ ਕਹਿੰਦਾ, ਪਿਆ ਜੀ। ਕਹਿੰਦਾ, ਕਿੰਨੇ ਕਿੱਲੋ ਦਾ ਹੋਏਗਾ? ਕਹਿੰਦਾ, ਦੇਖਣ ਨੂੰ ਲੱਗਦਾ ਜੀ ਇਹ ਦਸ ਕਿੱਲੋ ਦਾ ਹੋਏਗਾ। ਕਹਿੰਦਾ, ਇਹ ਪੱਥਰ ਚੁੱਕ ਤੇ ਕੋਠੇ ਉੱਪਰ ਜਾ, ਛੱਤ ਉੱਪਰ ਚੜ੍ਹ ਜਾ ਕੇ, ਕਹਿੰਦਾ, ਇਹ ਪੱਥਰ ਮੇਰੇ ਸਿਰ ਉੱਤੇ ਮਾਰ ਜਾ ਕੇ। ਜਦੋਂ ਮਹਾਤਮਾ ਨੇ ਆਪਣੇ ਚੇਲੇ ਨੂੰ ਇਹ ਗੱਲ ਕਹੀ ਤਾਂ ਕਹਿੰਦਾ, ਮਹਾਤਮਾ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਮੈਂ ਪੱਥਰ ਤੁਹਾਡੇ ਸਿਰ ਤੇ ਉੱਤੇ ਕਿਉਂ ਮਾਰਾਂਗਾ? ਮਹਾਤਮਾ ਕਹਿੰਦੇ, ਚੱਲ ਜੇ ਮਾਰਨਾ ਨਹੀਂ ਹੈ ਤਾਂ ਮੈਨੂੰ ਇਹ ਦੱਸ, ਜਦੋਂ ਇਹ ਪੱਥਰ ਤੂੰ ਮੇਰੇ ਸਿਰ ਤੇ ਮਾਰੇਂਗਾ ਤਾਂ ਕੀ ਬਣੇਗਾ? ਕਹਿੰਦੇ, ਮਹਾਤਮਾ ਜੀ, ਤੁਹਾਡਾ ਸਿਰ ਫਟ ਜਾਏਗਾ, ਜੇ ਜ਼ਿਆਦਾ ਖਿੱਚ ਕੇ ਮਾਰਿਆ ਨਾ ਤਾਂ ਤੁਹਾਡੀ ਮੌਤ ਵੀ ਹੋ ਸਕਦੀ ਹੈ ਤੇ ਪੱਥਰ ਇਹ ਕੰਮ ਕਰ ਸਕਦਾ। ਮਹਾਤਮਾ ਕਹਿੰਦੇ, ਹੁਣ ਕੰਮ ਕਰ ਤੂੰ ਦੂਜਾ, ਦਸ ਕਿੱਲੋ ਰੂੰ ਲੈ, ਦਸ ਕਿੱਲੋ ਰੂੰ ਲੈ ਕੇ ਹੁਣ ਇਹਦੀ ਪੰਡ ਬਣਾ ਕੇ ਹੁਣ ਉੱਪਰ ਛੱਤ ਤੇ ਚੜ੍ਹ ਜਾ ਤੇ ਹੁਣ ਇਹਨੂੰ ਮੇਰੇ ਸਿਰ ਤੇ ਸੁੱਟ, ਹੁਣ ਕੀ ਬਣੇਗਾ? ਕਹਿੰਦਾ, ਹੁਣ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਏਗਾ, ਵੱਧ ਤੋਂ ਵੱਧ ਤੁਹਾਡੇ ਗਰਦਨ ਤੇ ਮੋਚ ਆ ਸਕਦੀ ਹੈ, ਨਾ ਤੁਹਾਡਾ ਸਿਰ ਫਟ ਸਕਦਾ ਹੈ ਤੇ ਨਾ ਤੁਸੀਂ ਮਰ ਸਕਦੇ ਹੋ, ਕੋਈ ਵੱਡਾ ਨੁਕਸਾਨ ਨਹੀਂ ਹੋਏਗਾ। ਜਦੋਂ ਮਹਾਤਮਾ ਇੱਦਾਂ ਦੀਆਂ ਗੱਲਾਂ ਕਰਦਾ ਸੀ ਤਾਂ ਚੇਲੇ ਨੇ ਆਖਿਆ ਕਿ ਮਹਾਤਮਾ ਜੀ, ਤੁਸੀਂ ਸਮਝਾਉਣਾ ਕੀ ਚਾਹੁੰਦੇ ਹੋ?
ਤੁਸੀਂ ਦੁਨੀਆ ਨੂੰ ਦੱਸਣਾ ਕੀ ਚਾਹੁੰਦੇ ਹੋ? ਮਹਾਤਮਾ ਜੀ ਨੇ ਕਿਹਾ, ਮੈਂ ਤੇਰੀ ਗੱਲ ਦਾ ਜਵਾਬ ਦਿੱਤਾ ਕਿ ਰੋਜ਼ ਪਾਠ ਕਰਨ ਨਾਲ ਕੀ ਹੁੰਦਾ, ਰੋਜ਼ ਗੁਰਦੁਆਰੇ ਜਾ ਕੇ ਮੱਥਾ ਟੇਕਣ ਨਾਲ ਕੀ ਹੁੰਦਾ। ਰੋਜ਼ ਪਾਠ ਕਰਨ ਦੇ ਨਾਲ ਜਿਹੜਾ ਤੇਰੀ ਜ਼ਿੰਦਗੀ ਦੇ ਵਿੱਚ ਵੱਡਾ ਦੁੱਖ ਪੱਥਰ ਵਰਗਾ ਹੋਣਾ ਸੀ ਨਾ, ਰੋਜ਼ ਪਾਠ ਕਰਨ ਦੇ ਨਾਲ ਉਹ ਦੁੱਖ ਰੂੰ ਵਰਗਾ ਹੋ ਗਿਆ। ਜੇ ਤੂੰ ਰੋਜ਼ ਪਾਠ ਨਾ ਕਰਦਾ, ਤੇਰੇ ਜੀਵਨ 'ਚ ਵੱਡਾ ਦੁੱਖ ਆਉਂਦਾ ਤੇ ਵੱਡਾ ਦੁੱਖ ਤੈਨੂੰ ਮੁਸੀਬਤ ਦੇ ਕੇ ਜਾਂਦਾ, ਤੈਨੂੰ ਦੁੱਖ ਦੇ ਕੇ ਜਾਂਦਾ, ਸ਼ਾਇਦ ਤੇਰੀ ਮੌਤ ਵੀ ਹੋ ਜਾਂਦੀ। ਪਰ ਜੇ ਹੁਣ ਰੋਜ਼ ਤੂੰ ਪਾਠ ਕਰਨ ਲੱਗ ਪਿਆ ਨਾ, ਤੇਰਾ ਵੱਡਾ ਦੁੱਖ ਹੁਣ ਛੋਟਾ ਰਹਿ ਗਿਆ। ਜੇ ਤੂੰ ਪਾਠ ਕੀਤਾ, ਯਾਦ ਰੱਖੀ, ਸੂਲੀ ਤੋਂ ਸੂਲ ਬਣ ਗਿਆ ਤੇਰਾ ਦੁੱਖ। ਜੇ ਤੂੰ ਰੋਜ਼ ਪਾਠ ਕਰੇਂਗਾ ਪੁੱਤਰ, ਜੇ ਪੱਥਰ ਵਰਗੇ ਦੁੱਖ ਨੇ ਉਹ ਰੂੰ ਵਰਗੇ ਬਣ ਜਾਣਗੇ। ਹੁਣ ਤੇਰਾ ਕੋਈ ਬਹੁਤਾ ਨੁਕਸਾਨ ਨਹੀਂ ਹੋਏਗਾ। ਪਾਠ ਆ ਪਾਠ ਕਰਨ ਦਾ ਅਸਰ ਹੈ। ਜਦੋਂ ਬੰਦਾ ਰੋਜ਼ ਪਾਠ ਕਰਦਾ ਨਾ, ਆਉਣ ਵਾਲੀ ਵੱਡੀ ਮੁਸੀਬਤ ਬਹੁਤ ਛੋਟੀ ਸਤਿਗੁਰ ਕਰ ਦਿੰਦੇ ਨੇ। ਆਉਣ ਵਾਲਾ ਵੱਡਾ ਦੁੱਖ ਬਹੁਤ ਛੋਟਾ ਸਤਿਗੁਰ ਕਰ ਦਿੰਦੇ ਨੇ। ਆਉਣ ਵਾਲੀ ਵੱਡੀ ਮੁਸੀਬਤ ਸਤਿਗੁਰ ਛੋਟੀ ਕਰਕੇ ਕੱਟ ਦਿੰਦੇ ਨੇ। ਮਾਲਕ ਜੀ ਕਹਿੰਦੇ, ਰੋਜ਼ ਜਿਹੜਾ ਬੰਦਾ ਪਾਠ ਕਰਦਾ, ਉਹਦੇ ਜੀਵਨ ਵਿੱਚ ਜਿਹੜੀਆਂ ਵੱਡੀਆਂ ਮੁਸ਼ਕਲਾਂ ਆਉਣੀਆਂ ਸਨ, ਵੱਡੀਆਂ ਮੁਸੀਬਤਾਂ ਆਉਣੀਆਂ ਸਨ, ਵੱਡੇ ਦੁੱਖ ਆਉਣੇ ਸਨ, ਉਹ ਛੋਟੇ ਰਹਿ ਜਾਂਦੇ ਨੇ। ਜਿਵੇਂ ਪੱਥਰ ਤੋਂ ਸਮਝ ਲਓ ਰੂੰ ਬਣ ਗਿਆ, ਦੁੱਖ ਓਡਾ ਹੀ ਹੈ ਜਿੱਡਾ ਪੱਥਰ ਦਾ ਭਾਰ ਸੀ, ਉਹ ਓਨਾ ਹੀ ਭਾਰ ਰੂੰ ਦਾ ਸੀ। ਪਰ ਯਾਦ ਰੱਖਿਓ, ਪੱਥਰ ਨੇ ਦੁੱਖ ਦੇਣਾ ਸੀ, ਰੂੰ ਦੁੱਖ ਨਹੀਂ ਦਿੰਦੀ। ਇਹ ਹਰ ਰੋਜ਼ ਪਾਠ ਕਰਨ ਅਤੇ ਹਰ ਰੋਜ਼ ਗੁਰਦੁਆਰੇ ਮੱਥਾ ਟੇਕਣ ਦਾ ਲਾਭ ਹੈ। ਜਦੋਂ ਰੋਜ਼ ਪਾਠ ਕਰਾਂਗੇ, ਵੱਡੇ ਤੋਂ ਵੱਡਾ ਦੁੱਖ ਵੀ ਛੋਟਾ ਹੋ ਜਾਂਦਾ ਗਾ। ਸਤਿਗੁਰ ਐਡੀ ਵੱਡੀ ਕਿਰਪਾ ਕਰਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।